ਦਸਮ ਗ੍ਰੰਥ ਸਾਹਿਬ ਜੀ ਦਾ ਥੀਮ ਹੈ ਬਹੁ ਅਵਰ ਬਾਸ਼ਨਾ ਨਾਹੇ ਪ੍ਰਭ ਧਰਮ ਜੁੱਧ ਕੈ ਚਾਹੇ।
ਹੂੰ ਹੂੰ
ਵੀ ਮੇਰਾ ਇਸ ਥੀਮ, ਇਹਨੂੰ ਲਿਖਣ ਦਾ ਥੀਮ ਇਹ ਆ ਕਿ ਧਰਮੀ ਪੈਦਾ ਹੋਣ, ਧਰਮ ਯੁੱਧ ਹੋਵੇ। ਜੇ ਯੁੱਧ ਹੋਵੇ, ਜੇ ਕੁਰਬਾਨੀ ਹੋਵੇ, ਜੇ ਸ਼ਹੀਦ ਹੋਵੇ ਤਾਂ ਧਰਮ ਯੁੱਧ ਦੇ ਲਈ ਹੋਵੇ, ਹਾਂ ਧਰਮ ਦੇ ਲਈ, ਹਾਂ ਹੋਰ ਵਾਸ਼ਨਾ ਨਹੀਂ।
ਧਰਮ ਦੇ ਪਿੱਛੇ ਹੋਵੇ, ਔਰਤਾਂ ਪਿੱਛੇ ਨਾ ਹੋਵੇ।
ਤਾਂ ਜਿਸ ਇਨਸਾਨ ਨੇ ਧਰਮ ਯੁੱਧ ਲਈ ਆਪਣਾ ਸਿਰ ਦੇਣਾ ਹੈ, ਉਸ ਇਨਸਾਨ ਦੇ ਸਿਰ ਦੇ ਵਿੱਚ ਜੇ ਕਾਮ ਰਹਿ ਗਿਆ ਨਾ, ਤਾਂ ਉਹ ਧਰਮ ਯੁੱਧ ਦੇ ਲਈ ਨਹੀਂ ਜਾ ਸਕੂਗਾ, ਉਹ ਦਾਗੀ ਹੋ ਜਾਊਗਾ।
ਹੂੰ ਡੱਕ।
ਤੇ ਕਾਮ ਨੂੰ ਜਦੋਂ ਤੱਕ ਤੁਸੀਂ ਜਾਂ ਭੋਗ ਨਹੀਂ ਲੈਂਦੇ ਜਾਂ ਉਹਦੇ ਬਾਰੇ ਪੂਰਾ ਪੜ੍ਹ ਨਹੀਂ ਲੈਂਦੇ, ਉਦੋਂ ਤੱਕ ਤੁਸੀਂ ਉਹਨੂੰ ਪਰਿਭਾਸ਼ਿਤ ਨਹੀਂ ਕਰ ਸਕੋਗੇ।
ਹੂੰ
ਕਾਮ ਦੀ ਇੰਨੀ ਸੂਖਸ਼ਮਤਾ ਹੈ ਕਿ ਸਾਡੀ ਬੁੱਧੀ ਦੇ ਤਲ ਤੇ ਪਤਾ ਨਹੀਂ ਕਿੱਥੇ ਜਾ ਕੇ ਪਿਆ ਹੋਵੇ, ਫਿਰ ਵੀ ਸਾਨੂੰ ਉਹ ਟੱਚ ਕਰ ਜਾਂਦਾ ਹੈ।
ਹੂੰ
ਸਾਡੇ ਸਾਰੇ ਦਿਨ ਦੇ ਖਿਆਲ, ਉਹਨਾਂ ਖਿਆਲਾਂ ਦੇ ਵਿੱਚ ਕਾਮ ਰਹਿ ਸਕਦਾ, ਨਾ ਕਿ ਅਸੀਂ ਆਪਣੇ ਖਿਆਲਾਂ ਦੇ ਵਿੱਚ ਨਾਮ ਨੂੰ ਰੱਖ ਸਕਦੇ ਹਾਂ। ਕਾਮ ਇੱਕ ਏਡਾ ਵੱਡਾ ਵਿਸ਼ਾ ਹੈ, ਉਸ ਵਿਸ਼ੇ ਨੂੰ ਗੁਰੂ ਸਾਹਿਬ ਜੀ ਨੇ ਡਿਫਾਈਨ ਕਰਨਾ ਹੈ, ਪਰਿਭਾਸ਼ਿਤ ਕਰਨਾ ਹੈ ਤੇ ਉਸ ਹੱਦ ਤੱਕ ਪਰਿਭਾਸ਼ਿਤ ਕਰਨਾ ਕਿ ਇਸ ਤੋਂ ਅੱਗੇ ਕੋਈ ਨਾ ਹੋਵੇ। ਤਾਂ ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਉਸ ਹੱਦ ਤੱਕ ਪਰਿਭਾਸ਼ਿਤ ਕੀਤਾ। ਤੇ ਉਹ ਪਰਿਭਾਸ਼ਿਤ ਕਰਨ ਲਈ ਥੀਮ ਕੀ ਹੈ ਕਿ ਮੇਰੇ ਖਾਲਸਾ, ਮੇਰਾ ਖਾਲਸਾ ਕਾਮੀ ਨਾ ਹੋਵੇ, ਉਹਨੂੰ ਕਾਮ ਦਾ ਕਲੰਕ ਨਾ ਲੱਗੇ। ਇਹ ਕਾਮ ਦਾ ਕਲੰਕ ਬ੍ਰਹਮਾ ਤੇ ਵੀ ਲੱਗਿਆ, ਉਹਨੇ ਆਪਣੀ ਪੱਤਰੀ ਦੇ ਨਾਲ।
ਨਾ ਲੱਗੇ। ਅੱਛਾ, ਦੇਵਤਿਆਂ ਦੇ ਵੀ ਕਲੰਕ ਰਿਹਾ।
ਦੇਵਤਿਆਂ ਦੇ ਵੀ ਇਹ ਕਲੰਕ ਇਤਿਹਾਸ ਕਹਿੰਦੇ ਆ। ਸੇ ਇਹ ਕਾਮ ਦਾ ਕਲੰਕ ਲੱਗਣ ਦੀ ਬਜਾਏ ਜੇ ਉਹ ਪੜ੍ਹ ਲਵਾਂਗੇ ਤਾਂ ਮੈਨੂੰ ਲੱਗਦਾ ਕਿ ਕੋਈ ਗੁਨਾਹ ਨਹੀਂ ਹੈ। ਅਸੀਂ ਕਾਮ ਨੂੰ ਡਿਫਾਈਨ ਕਰ ਰਹੇ ਹਾਂ, ਕਾਮ ਨੂੰ ਵਿਸਤ੍ਰਿਤ ਕਰ ਰਹੇ ਹਾਂ, ਦੱਸਣਾ ਚਾਹ ਰਹੇ ਹਾਂ।
ਹੂੰ
ਤੁਸੀਂ ਕਾਮ ਦੀ ਪਰਿਭਾਸ਼ਾ ਕਿੱਥੋਂ ਤੱਕ ਦੇ ਦੋਗੇ?
ਹੂੰ
ਬਹੁਤ ਜ਼ਿਆਦਾ ਤਾਂ ਨਹੀਂ ਤੁਸੀਂ ਦੱਸ ਸਕਦੇ ਨਾ, ਕਿਉਂਕਿ ਉਹ ਵਿਧਾਨ ਨਹੀਂ ਹੈ, ਪਰ ਲਿਖ ਤਾਂ ਸਕਦੇ ਹੋ, ਲਿਖ ਤਾਂ ਸਕਦੇ ਹੋ।
ਹੂੰ
ਜਿਹੜਾ ਪੜ੍ਹਨ ਵਾਲਾ ਪੜ੍ਹ ਤਾਂ ਲਵੇਗਾ, ਲਿਖ ਤਾਂ ਸਕਦੇ ਹੋ।
ਹੂੰ
ਲਿਖਤ ਤੁਹਾਡੀ ਦੋ ਸੌ ਸਾਲ ਤੱਕ ਵੀ ਜੀਵਿਤ ਰਹੂਗੀ। ਕੀ ਪਤਾ ਅੱਜ ਤੋਂ ਦੋ ਸੌ ਸਾਲ ਬਾਅਦ ਕਹਿਣ ਕਿ ਇਹ ਵਿਸ਼ਾ ਪਹਿਲਾਂ ਪੜ੍ਹਾਉਣਾ ਚਾਹੀਦਾ ਸੀ। ਇਹ ਗੱਲ ਨਹੀਂ ਹੈ, ਉਹ ਇੱਕ ਪਾਰਟ ਆਫ ਤੁਹਾਡੀ ਨੌਲੇਜ ਆ। ਮਹਾਰਾਜ ਨੇ ਉਹ ਉਹ ਨੌਲੇਜ ਵਾਸਤੇ ਧਰਮ ਯੁੱਧ ਹੈ।
ਉਹ ਤਾਂ ਅਸੀਂ ਅੱਜ
ਦੇਖੋ ਤੁਸੀਂ ਕੋਈ ਵੀ ਦੇਸ਼ ਹੈ, ਕੋਈ ਵੀ ਦੇਸ਼ ਹੈ, ਕੋਈ ਵੀ ਦੇਸ਼ ਦਾ ਰਾਜਾ ਉਹ ਬਿਨਾਂ ਕਾਨੂੰਨ ਤੋਂ ਚੱਲ ਸਕਦਾ।
ਹੂੰ
ਜੇ ਅੱਜ ਪ੍ਰਧਾਨ ਮੰਤਰੀ ਮੋਦੀ ਹੈ ਤਾਂ ਮੋਦੀ ਸਾਹਿਬ ਦੇਸ਼ ਦੇ ਕਾਨੂੰਨ ਨੂੰ ਉਲੰਘਣ ਕਰ ਸਕਦੇ ਹੈ? ਜਦੋਂ ਦੇਸ਼ ਚਲਾਉਣ ਵਾਸਤੇ ਪ੍ਰਧਾਨ ਸੇਵਕ ਲਈ ਵੀ ਕਾਨੂੰਨ ਜ਼ਿਆਦਾ ਵਾਜਿਬ ਹੈ, ਇਸੇ ਤਰ੍ਹਾਂ ਜਿਹੜਾ ਪੰਥਕ ਵਿਧਾਨ ਹੈ ਇਹਦੇ ਵਿੱਚ ਵੀ ਕਾਨੂੰਨ ਹੈ। ਉਹ ਕਾਨੂੰਨ ਦੀ ਕਿਤਾਬ ਜਿਹੜੀ ਪੰਥ ਦੇ ਵਿਧਾਨ ਦੀ ਆ, ਉਹ ਕਾਨੂੰਨ ਦੀ ਕਿਤਾਬ ਹੈ ਦਸਮ ਗ੍ਰੰਥ ਸਾਹਿਬ।
ਕਈ ਇਹ ਵੀ ਕਹਿੰਦੇ ਆ ਵੀ ਜਿਹੜੇ ਦੇਵੀ ਦੇਵਤੇ ਆ ਉਹਨਾਂ ਨੂੰ ਮੁੱਖ ਰੱਖਿਆ ਗਿਆ, ਉਹਨਾਂ ਦੀ ਪੂਜਾ ਦੀ ਗੱਲ ਕੀਤੀ ਗਈ ਹੈ। ਕਈ ਤਾਂ ਮੂਰਤੀ ਮੂਰਤੀ ਪੂਜਾ ਦਾ ਆਧਾਰ ਬਣਾ ਦਿੰਦੇ ਆ।
ਦੇਖੋ
ਕਈ ਇਹ ਵੀ ਕਹਿ ਦਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਉਹ ਮੂਰਤੀ ਪੂਜਕ ਸਨ, ਜਿਹੜੇ ਸਾਡੇ ਕ- ਅ, ਜਿਹੜੇ ਪੈਰਲਰ ਚੱਲ ਰਹੇ ਆ, ਉਹ ਇਹੋ ਜਿਹੀਆਂ ਵੀਡੀਓਜ਼ ਬਣਾਉਣ ਲੱਗ ਗਏ ਅੱਜ ਕੱਲ੍ਹ।
ਦੇਖੋ ਆਪਣਾ ਕੁੰਵਰਜੋਤ ਜੀ, ਇਹ ਸਾਡੀ ਅਨਪੜ੍ਹਤਾ ਦਾ ਨਮੂਨਾ ਹੈ, ਜਾਂ ਕਹਿ ਦਿਓ ਕਿ ਅਧੂਰਾ ਗਿਆਨ, ਇਹ ਇਹ ਕਹਿ ਲਓ ਤੁਸੀਂ।
ਹੂੰ ਅਧੂਰਾ ਗਿਆਨ।
ਚਲੋ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਬਹੁਤ ਵੱਡੇ ਗਿਆਨੀ ਹਾਂ, ਕੀ ਪਤਾ ਸਾਡੀ ਚਰਚਾ ਤੋਂ ਅੱਗੇ ਵੀ ਕੋਈ ਇਸ ਵਿੱਚ ਦੇ ਵਿਸ਼ਲੇਸ਼ਣ ਹੋਵੇ, ਪਰ ਅਸੀਂ ਸਾਰਥਕਤਾ ਲਈ ਕੋਸ਼ਿਸ਼ ਕਰਦੇ ਹਾਂ।
ਹੁਣ ਹਰ ਹੂੰ
ਜਿਹੜਾ ਕਹਿਣਾ ਕਿ ਇਹ ਦੇਵੀ ਦੇਵਤਿਆਂ ਦੀ ਉਪਾਸ਼ਨਾ, ਇਹਦਾ ਮਤਲਬ ਕਿ ਇੱਥੋਂ ਅਨਪੜ੍ਹਤਾ ਇਹ ਹੈ ਕਿ ਤੁਸੀਂ ਉਹਦਾ ਥੀਮ ਨਹੀਂ ਪੜ੍ਹਿਆ, ਉਹਦਾ ਥੀਮ ਨਹੀਂ ਪੜ੍ਹਿਆ।
ਹੂੰ
ਉਹ ਮਹਾਰਾਜ ਜੀ ਨੇ ਅਵਤਾਰ ਕਥਾ ਲਿਖੀ ਆ, ਅਵਤਾਰ ਕਥਾ ਲਿਖੀ ਆ।
ਚੌਵੀ ਅਵਤਾਰਾਂ ਬਾਰੇ ਦੱਸ। ਹੂੰ
ਹੁਣ ਉਹ 'ਚ ਜਿਹੜੇ ਜਿਹੜੇ ਅਵਤਾਰ ਆਏ ਆ, ਜੇ ਗੁਰੂ ਗੋਬਿੰਦ ਸਿੰਘ ਜੀ ਰਾਮ ਜੀ ਨੂੰ ਅਵਤਾਰ ਨਹੀਂ ਮੰਨਣਗੇ ਤਾਂ ਕੀ ਸਾਰੀ ਦੁਨੀਆ ਇਸ ਗੱਲ ਨੂੰ ਮੰਨ ਲੇਗੀ ਵੀ ਰਾਮ ਅਵਤਾਰ ਨਹੀਂ ਸੀ?
ਹੂੰ ਹੂੰ ਹੂੰ
ਉਹਨਾਂ ਦਾ ਤਾਂ ਪੰਥ ਚੱਲਦਾ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉਹਨੂੰ ਡਿਫਾਈਨ ਕੀਤਾ ਕਿ ਹਾਂ, ਰਾਮ ਜੀ ਅਵਤਾਰ ਸਨ। ਜੇ ਕ੍ਰਿਸ਼ਨ ਜੀ ਅਵਤਾਰ ਆਏ, ਗੁਰੂ ਗ੍ਰੰਥ ਸਾਹਿਬ ਨੇ ਵੀ ਕੀਤਾ, ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਉਹਦੇ ਵਿੱਚ ਦੁਆਪਰ ਕ੍ਰਿਸ਼ਨ ਮੁਰਾਰ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਉਹਨਾਂ ਅਵਤਾਰਾਂ ਦੀ ਕਥਾ ਲਿਖੀ ਆ।
ਹੂੰ
ਉਹਦੇ ਵਿੱਚ ਇਹ ਕਿੱਥੇ ਕਿਹਾ ਵੀ ਅਵਤਾਰਾਂ ਨੂੰ ਪੂਜੋ? ਜੇ ਕਿਹਾ ਹੁੰਦਾ ਫਿਰ ਇਹ ਕਿਉਂ ਕਹਿੰਦੇ ਕੋਊ ਬੁੱਤਾਨ ਕੋ ਪੂਜਤ ਹੈ ਪਸ ਕੋਊ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜਿਓ ਸਭ ਹੀ ਜਗ ਸ੍ਰੀ ਭਗਵਾਨ? ਫਿਰ ਇਹ ਕਨਸੈਪਟ ਕਿੱਧਰ ਗਿਆ?
ਉਹ ਭੇਦ ਨਾ ਪਾਇਆ।
ਇਹ ਤਾਂ ਦੇਖੋ ਉਹਨੂੰ ਉਹ ਇੱਕ ਅਵਤਾਰ ਕਥਾ, ਉਹ ਇੱਕ ਵਿਸ਼ਾ ਹੈ। ਉਸ ਵਿਸ਼ੇ ਦੇ ਉੱਤੇ ਜਦੋਂ ਤੱਕ ਵਿਸ਼ੇ ਦੇ ਪਿਛੋਕੜ ਨੂੰ ਨਾ ਟੱਚ ਕਰੋਗੇ, ਤੁਸੀਂ ਵਾਸਤਵਿਕਤਾ ਤੇ ਉਹਦੇ ਉਹਦਾ ਅਧਿਐਨ ਨਹੀਂ ਦੱਸ ਸਕੋਗੇ।
ਹੂੰ
ਤੇ ਇਸ ਕਰਕੇ ਉਹ ਵਿਸ਼ਾ ਚਰਿੱਤਰੋਪਾਖਿਆਨ ਦਾ ਜਿਹੜਾ ਵਿਸ਼ਾ ਜਾਂ ਅਵਤਾਰਾਂ ਦਾ ਜਿਹੜਾ ਵਿਸ਼ਾ, ਉਹ ਇੱਕ ਵਿਸ਼ੇ ਦੇ ਨੀਚੇ ਉਹਦਾ ਐਨਾਲਿਸਿਸ ਹੈ।
ਹੂੰ
ਚਰਿੱਤਰੋਪਾਖਿਆਨ ਦੇ ਵਿੱਚ ਕਾਮ ਦੇ ਉੱਤੇ ਐਨਾਲਿਸਿਸ ਕੀਤਾ ਹੋਇਆ, ਉਹਦੀਆਂ ਚਾਰ ਸੌ ਪੰਜ ਕਹਾਣੀਆਂ ਨੇ। ਫਿਰ ਦੇਖੋ ਕਿੰਨੀ ਰੌਚਕ ਗੱਲ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਇਸਤਰੀਆਂ ਦੇ ਚਰਿੱਤਰ ਦੱਸੇ ਆ, ਉੱਥੇ ਗੁਰੂ ਸਾਹਿਬ ਜੀ ਨੇ ਪੁਰਸ਼ਾਂ ਦੇ ਵੀ ਚਰਿੱਤਰ ਦੱਸੇ ਆ। ਪੁਰਸ਼ ਵੀ ਚਰਿੱਤਰ ਕਰਦੇ ਆ।
ਪੁਰਸ਼ ਵੀ ਚਰਿੱਤਰ ਕਰਦੇ।
ਹਾਂ, ਪੁਰਸ਼ ਵੀ ਚਰਿੱਤਰ ਕਰਦੇ ਆ। ਮਹਾਰਾਜ ਨੇ ਪੁਰਸ਼ ਚਰਿੱਤਰ ਵੀ ਲਿਖੇ ਆ।
ਹੂੰ ਹੂੰ
ਮਤਲਬ ਉਹ ਵੀ ਇੱਕ ਵਿਧਾਨ ਹੈ, ਉਹ ਵੀ ਇੱਕ ਪੜ੍ਹਿਆ ਜਾਏ ਤਾਂ ਉਹਦਾ ਐਨਾਲਿਸਿਸ ਇਸ ਤਰ੍ਹਾਂ ਵੀ ਹੁੰਦਾ ਹੈ। ਤੇ ਸਾਡਾ ਪੁਰਾਣਿਕ ਸਾਡੀ ਵਿਰਾਸਤ ਹੈ ਉਹ। ਤੇ ਵਿਦਵਾਨ ਕਹਿੰਦੇ ਆ ਕਿ जिन लोगों को अपनी विरासत का एहसास नहीं होता, उन लोगों का कोई इतिहास नहीं होता।
ਬਿਲਕੁਲ।
ਜਦੋਂ ਸਾਨੂੰ ਸਾਡੀ ਵਿਰਾਸਤ ਹੀ ਨਹੀਂ ਪਤਾ, ਸਾਡਾ ਕੀ ਇਤਿਹਾਸ ਹੈ?
ਹੂੰ
ਅਸੀਂ ਲੜਦੇ ਹਾਂ ਕਿ ਸਾਡਾ ਦਸਮ ਗ੍ਰੰਥ ਸਾਹਿਬ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਲਿਖਤ ਆ, ਉਹ ਸਾਡੀ ਵਿਰਾਸਤ ਆ।
ਹੂੰ ਹੂੰ
ਜਿਹੜੇ ਜਿਨ੍ਹਾਂ ਦਾ ਗੁਰੂ ਗੁਰੂ ਗੋਬਿੰਦ ਸਿੰਘ ਨਹੀਂ, ਉਹਨਾਂ ਦਾ ਗੁਰੂ ਕੋਈ ਹੋਰ ਹੈ, ਜਿਹੜੇ ਦਸਮ ਗ੍ਰੰਥ ਨੂੰ ਗੁਰੂ ਨਹੀਂ ਮੰਨਦੇ। ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਵੀ ਨਹੀਂ ਮੰਨਦੇ, ਕਿਉਂਕਿ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦਾ, ਜੇ ਗੁਰੂ ਗੋਬਿੰਦ ਸਿੰਘ ਸਾਡੇ ਨੇ ਤੇ ਗ੍ਰੰਥ ਉਹਨਾਂ ਦਾ ਸਾਡਾ ਨਾ ਹੋਊਗਾ।
ਹੂੰ
ਉਹ ਕਹਿੰਦੇ ਗੁਰੂ ਹੀ ਸਾਡਾ ਹੈ ਨਹੀਂ, ਉਹਨਾਂ ਦਾ ਥੀਮ ਕਿਤੇ ਹੋਰ ਹੈ। ਚਰਚਾ ਜਿੱਥੇ ਮਰਜ਼ੀ ਕਰ ਲਓ ਸਾਡੀਆਂ। ਦੇਖੋ ਮੈਂ ਕਿੰਨੇ ਤੁਹਾਨੂੰ ਹਵਾਲੇ ਦਿੱਤੇ, ਹੱਥ ਲਿਖਤਾਂ।
ਹੂੰ
ਈਵਨ ਕਿ ਸਭ ਤੋਂ ਵੱਡੀ ਦਾਤ ਸਿੱਖ ਦੇ ਜੀਵਨ ਦੀ ਪਰਿਭਾਸ਼ਿਤ ਕਰਨੀ ਹੋਵੇ ਤਾਂ ਕਹਿੰਦੇ ਪੰਜ ਬਾਣੀਆਂ ਪੜ੍ਹਨ ਵਾਲਾ ਸਿੱਖ ਹੈ।
ਬਿਲਕੁਲ ਸਹੀ।
ਜੇ ਕਿਸੇ ਨੇ ਅੰਮ੍ਰਿਤ ਛਕਣਾ ਤਾਂ ਕਹਿੰਦੇ ਪੰਜ ਬਾਣੀਆਂ ਨਾਲ ਪੰਜ ਪਿਆਰੇ ਤਿਆਰ ਕਰਦੇ।
ਪੰਜ ਬਾਣੀਆਂ, ਪੰਜ ਬਣਨ।
ਉਹ ਪੰਜ ਬਾਣੀਆਂ ਚੋਂ ਤਿੰਨ ਜਾਪ ਸਾਹਿਬ, ਸਵਈਏ ਸਾਹਿਬ, ਚੌਪਈ ਸਾਹਿਬ, ਉਹ ਦਸਮ ਗ੍ਰੰਥ ਦੀਆਂ ਬਾਣੀਆਂ ਨੇ।
ਹੂੰ।
ਜੇ ਦਸਮ ਗ੍ਰੰਥ ਤੁਹਾਡੀ ਗੁਰੂ ਦੀ ਲਿਖਤੀ ਹੈ ਨਹੀਂ, ਤੁਸੀਂ ਅੰਮ੍ਰਿਤ ਕਿਹੜੇ ਵਿਧਾਨ ਨਾਲ ਤਿਆਰ ਕਰੋਗੇ? ਆਪਣਾ ਵਿਧਾਨ ਪੈਦਾ ਕਰੋਗੇ?